ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ 2-3 ਦਿਨਾਂ ਦਾ ਮੁੱਦਾ ਸੋਸ਼ਲ ਮੀਡੀਆ ਤੇ ਚੱਲ ਰਿਹਾ ਉਹ ਜਿਹੜੀ ਸਰਬਜੀਤ ਉੱਥੇ ਪਾਕਿਸਤਾਨ ਜਥੇ ਦੇ ਨਾਲ ਗਈ ਸੀ ਉੱਥੇ ਜਾ ਕੇ ਉਹ ਜਥੇ ਚੋਂ ਭੱਜ ਗਈ ਤੇ ਉੱਥੇ ਜਾ ਕੇ ਉਹਨੇ ਵਿਆਹ ਕਰਾ ਲਿਆ ਨਿਕਾਹ ਕਰਾ ਲਿਆ ਨੂਰ ਹਸੈਨ ਬਣ ਗਈ ਤੇ ਉਹਦੇ ਸਬੰਧ ਦੇ ਵਿੱਚ ਸੋਸ਼ਲ ਮੀਡੀਆ ਤੇ ਤਨਾ ਤਨਾ ਦੀਆਂ ਜਿਹੜੀਆਂ ਵੀਡੀਓ ਪੈ ਰਹੀਆਂ ਨੇ ਲੋਕਾਂ ਵੱਲੋਂ ਸਿੱਖ ਕੌਮ ਨੂੰ ਬਦਨਾਮ ਕਰਨ ਵਾਸਤੇ ਜਿਹੜੇ ਮਾੜੇ ਸ਼ਬਦ ਕਾਉਮ ਨੂੰ ਬੋਲੇ ਜਾ ਰਹੇ ਨੇ ਤਖਤ ਸਾਹਿਬ ਦੇ ਜਥੇਦਾਰ ਨੂੰ ਬੋਲੇ ਜਾ ਰਹੇ ਨੇ ਹੋਰ ਬਹੁਤ ਸਾਰੇ ਜਿਹੜੇ ਮਾੜੇ ਬੋਲ ਸ਼ਬਦ ਬੋਲੇ ਜਾ ਰਹੇ ਨੇ ਅਸੀਂ ਉਸ ਜਿਹੜੀ ਘਟਨਾਏ ਦੀ ਸਖਤ ਨਿੰਦਾ ਕਰਦੇ ਆ ਤੇ ਇਹ ਜਿਹੜੀ ਉਥੇ ਨੂਰ ਹੁਸੈਨ ਬਣੀ ਆ ਜਾ ਕੇ ਉਹਨੇ ਆਪਦੇ ਪਰਿਵਾਰ ਦਾ ਆਪਦੇ ਪਿੰਡ ਵਾਲਿਆਂ ਦਾ ਪੰਜਾਬ ਦਾ ਇੰਡੀਆ ਦਾ ਜਿਹੜਾ ਨਾਮ ਬਦਨਾਮ ਕੀਤਾ ਉਹ ਚੰਗੀ ਗੱਲ ਨਹੀਂ ਹੈਗੀ ਉੱਥੇ ਜਾ ਕੇ ਉਹਨੇ ਜੱਥੇ ਦੇ ਵਿੱਚ ਜੱਥੇ ਨੂੰ ਬਦਨਾਮ ਕਰਤਾ ਉਹ ਜਾ ਕੇ ਉੱਥੇ ਧਰਮ ਪਰਵਤ ਨਗਰ ਕੇ ਨੂਰ ਹੁਸੈਨ ਵਾਂਗੂ ਦੇ ਬਿਆਨ ਵੀ ਆਏ ਨੇ ਇਹ ਜਿਹੜੀ ਚਾਲ ਆ ਇਹ ਸਾਰੀਆਂ ਏਜੰਸੀਆਂ ਦੀ ਚਾਲ ਆ ਮੈਂ ਸਾਰਿਆਂ ਨੂੰ ਪੁੱਛਣਾ ਚਾਹੁੰਨਾ ਭਾਰਤ ਸਰਕਾਰ ਨੂੰ ਕਹਿਣਾ ਚਾਹੁੰਨਾ ਏਜੰਸੀਆਂ ਨੂੰ ਕਹਿਣਾ ਚਾਹੁੰਨਾ ਜਦੋਂ 9 ਸਾਲ ਹੋ ਗਏ ਉਹਨੂੰ ਉੱਥੇ ਗੱਲਬਾਤ ਕਰਦੀ ਉਹਦੇ ਬਿਆਨ ਨੇ ਵੀ ਮੇਰੇ 9 ਸਾਲਾਂ ਤੋਂ ਗੱਲਬਾਤ ਚੱਲ ਰਹੀ ਆ ਕੀ 9 ਸਾਲਾਂ ਦੇ ਵਿੱਚ ਭਾਰਤ ਸਰਕਾਰ ਨੇ ਉਹਨਾਂ ਦਾ ਕਦੇ ਫੋਨ ਨਹੀਂ ਖੰਗਾ ਲਿਆ ਉਹ ਚੱਲੇ ਨਹੀਂ ਉਹ ਹੋਏ ਨਹੀਂ ਹੈਗੇ 9 ਸਾਲਾਂ ਦੇ ਵਿੱਚ ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਇਹ ਕਿਹਦੇ ਨਾਲ ਗੱਲਬਾਤ ਕਰਦੀ ਆ ਸਟ੍ਰੈਕ ਹੋਇਆ ਪਾਕਿਸਤਾਨ ਨਾਲ ਲੜਾਈ ਹੋਈ ਤੇ ਉਸ ਤੋਂ ਬਾਅਦ ਜਿਹੜਾ ਬੰਬ ਲਾਟ ਹੋਇਆ ਉਸ ਵੇਲੇ ਜਦੋਂ ਪਾਕਿਸਤਾਨ ਨਾਲ ਲੜਾਈ ਹੋਈ ਉਹ ਤੋਂ ਬਹੁਤ ਸਾਰੇ ਯੂਟਿਊਬਰਾਂ ਨੂੰ ਫੜਿਆ ਗਿਆ ਵੀ ਇਸ ਗੱਲਬਾਤ ਤੇ ਵੀ ਇਹਨਾਂ ਦੇ ਉੱਥੇ ਸੰਬੰਧ ਨੇ ਫੇਰ ਜਦੋਂ ਉਹਦਾ ਪਾਸਪੋਰਟ ਉਥੇ ਜਮ੍ਹਾਂ ਹੋਇਆ ਜਾਣ ਵਾਸਤੇ ਉਹਨੇ ਆਪਦਾ ਅਪਲਾਈ ਕੀਤਾ ਬਾਰਡਰ ਤੇ ਵੀ ਉਹਦੇ ਉਥੇ ਕਾਗਜ਼ ਜਮ੍ਹਾਂ ਹੋਏ ਹੋਣੇ ਉਹਦਾ ਫੋਨ ਵੀ ਹੋਣਾ ਮੈਂ ਭਾਰਤ ਸਰਕਾਰ ਨੂੰ ਏਜੰਸੀਆਂ ਨੂੰ ਪੁੱਛਣਾ ਚਾਹੁੰਨਾ ਕੀ ਗੱਲ ਉਹਦੇ ਨੰਬਰ ਦੀ ਵੈਰੀਫਿਕੇਸ਼ਨ ਨਹੀਂ ਤੁਸੀਂ ਕਰੀ ਤੁਸੀਂ ਖੰਘਾਲਦੇ ਹੋ ਵੀ ਇਹਦਾ ਕੋਈ ਇੱਥੇ ਗੜਬੜਤਾ ਨਹੀਂ ਹੈਗੀ ਭਾਰਤ ਦੇ ਵਿੱਚ ਇਹਦਾ ਕਿਸੇ ਨਾਲ ਸਬੰਧਤਾ ਨਹੀਂ ਹੈਗਾ ਫਿਰ ਉਸ ਸਰਬਜੀਤ ਕੌਰ ਦਾ ਫੋਨ ਕਿਉਂ ਨਹੀਂ ਖੰਘਾਲਿਆ ਗਿਆ 9 ਸਾਲਾਂ ਤੋਂ ਉਹਦੀ ਗੱਲਬਾਤ ਪਾਕਿਸਤਾਨ ਨਾਲ ਹੋ ਰਹੀ ਸੀ ਉਹ ਕਿਉਂ ਨਹੀਂ ਪਤਾ ਲੱਗਿਆ ਇਹਨਾਂ ਨੂੰ ਇਹਦਾ ਮਤਲਬ ਜਾਣਬੁੱਝ ਕੇ ਇਹਨਾਂ ਨੇ ਸਾਨੂੰ ਬਦਨਾਮ ਕਰਨ ਵਾਸਤੇ ਇਹ ਸਾਰੀ ਗੱਲ ਦੱਬੀ ਗਈ ਫਿਰ ਉਹਦੇ ਪਿੰਡ ਵਾਲੇ ਜਿਹੜੇ ਪਿੰਡ ਵਾਲੇ ਨੇ ਉਹ ਕਹਿੰਦੇ ਸਾਥੋਂ ਤੱਕ ਕਿਸੇ ਤੋਂ ਵੈਰੀਫਿਕੇਸ਼ਨ ਕਰਾਈ ਕੋਈ ਨਹੀਂ ਹੈਗੀ ਅੱਜ ਤੱਕ ਕਿਸੇ ਦੀ ਕਰੀ ਨਹੀਂ ਹੈਗੀ ਉਹ ਵੀ ਜਵਾਬਦੇਹ ਜਾਂਦੇ ਨੇ ਘਰ ਦੇ ਇਹਨੇ ਵੀ ਜਵਾਬਦੇਹ ਸਾਡੇ ਬੋਲਚਾਲ ਨਹੀਂ ਸੀ ਤੇ ਇੰਨਾ ਕੁਝ ਹੋਇਆ ਹੁਣ ਕਿੰਨੇ ਬੰਦੇ ਚੱਕੇ ਜਾ ਰਹੇ ਨੇ ਬੰਬ ਲਾਸਟਰ ਦੇ ਵਿੱਚ ਮਾੜਾ ਜਿਹਾ ਕਿਸੇ ਤਰ੍ਹਾਂ ਪੰਜਾਬੀਆਂ ਦਾ ਵੀ ਅਲਾਦਾ ਖਾਸ ਤਾਨੀਆਂ ਤੇ ਉਹ ਫਲਾ ਉਹਨਾਂ ਨੇ ਬੰਬ ਚਲਾਦਾ ਮੈਂ ਪੁੱਛਣਾ ਚਾਹੁੰਦਾ ਦੁਬਾਰੇ ਫੇਰ ਸਾਨੂੰ ਨਾਬਦ ਨਾਮ ਕਰੋ ਉਸ ਬੀਬੀ ਦਾ ਜਿਹੜੀ ਛੱਡ ਕੇ ਚਲੀ ਗਈ ਸਾਰਾ ਕੁਝ ਉੱਥੇ ਜਾ ਕੇ ਵਹਿ ਗਈ ਆ ਉਸ ਨਕਾਕ ਲਾ ਲਿਆ ਉਹਦਾ ਸਾਡੇ ਨਾਲ ਕੋਈ ਸਬੰਧ ਨਹੀਂ ਹੈਗਾ ਉਹ ਸਾਰੀਆਂ ਏਜੰਸੀਆਂ ਨੇ ਜਾਣ ਬੁੱਝ ਕੇ ਚਾਲਾ ਕੋਈ ਗੱਲ ਨਹੀਂ ਸਮਾ ਆਊਗਾ ਉਹ ਸਾਰਾ ਕੁਝ ਆਪ ਹੀ ਦੱਸੂਗੀ ਜਦੋਂ ਉਹਦਾ ਫੋਨ ਨਹੀਂ ਖੰਗਾ ਲਿਆ ਗਿਆ ਫਿਰ ਏਜੰਸੀਆਂ ਨੇ ਕਿਉਂ ਨਹੀਂ ਉਹਦਾ ਫੋਨ ਚੈੱਕ ਕੀਤਾ ਵੀ 9 ਸਾਲਾਂ ਦੇ ਵਿੱਚ ਕੋਈ ਆਇਆ ਗਿਆ ਇਹਦਾ ਮਤਲਬ ਜਾਣ ਬੁੱਝ ਕੇ ਸਾਨੂੰ ਬਦਨਾਮ ਕਰਨ ਵਾਸਤੇ ਇਹ ਸਾਜ਼ਿਸ਼ ਰਚੀ ਗਈ ਵੀ ਉੱਥੇ ਤਾਕਤਾਂ ਦੇ ਜਿਹੜੇ ਜਥੇਦਾਰ ਨੇ ਗਏ ਨੇ ਜਾਂ ਉਥੇ ਜਤਾ ਜਾਂਦਾ ਉਹ ਨਾ ਜਾਵੇ ਇਹਨਾਂ ਨੇ ਭਾ ਸਰਕਾਰ ਨੇ ਜਦੋਂ ਉਥੇ ਗੜਬੜ ਹੋਈ ਆ ਲੜਾਈ ਲੱਗੀ ਆ ਉਹਨੂੰ ਕਹਦਾ ਸੀ ਸਭ ਕੁਝ ਬੰਤ ਕਰਤਾ ਸੀ ਫਿਰ ਜਥੇਦਾਰ ਸਾਹਿਬ ਨੇ ਤੇ ਸਰੋਨੀ ਕਮੇਟੀ ਨੇ ਅਪੀਲ ਕੀਤੀ ਫਿਰ ਇਹ ਜਥੇ ਜਾਣ ਦਾ ਉਹਨਾਂ ਨੇ ਮਨਜ਼ੂਰੀ ਦਿੱਤੀ ਤੇ ਉਹ ਬੀਬੀ ਨੂੰ ਜਿਹੜੀ ਉਥੇ ਗੱਲਬਾਤ ਕਰਦੀ ਉਹਨੂੰ ਨਾਲ ਭੇਜਿਆ ਜਾਣ ਬੁੱਝ ਕੇ ਸਾਰੀ ਸਾਜ਼ਿਸ਼ ਰਸੀਗੀ ਆ ਜਿਸ ਤਰ੍ਹਾਂ ਵੀ ਹੁਣ ਗਾਹਾਂ ਤੋਂ ਕੋਈ ਬੀਬੀ ਨਾ ਜਾਵੇ ਇਹ ਵੀ ਐਲਾਨ ਹੋ ਗਿਆ ਸਰੋਨੀ ਕਮੇਟੀ ਕਨੇ ਵੀ ਗਾਹਾਂ ਨੂੰ ਜਥੇ ਨਾ ਜਾਣ ਇਹਨਾਂ ਨੂੰ ਬਿਮਾਰੀ ਇਹ ਆ ਹੋਰ ਕੁਝ ਨਹੀਂ ਹੈਗਾ ਹੁਣ ਕਈ ਕਹਿੰਦੇ ਨੇ ਇਹਨਾਂ ਦਾ ਉਹਨੂੰ ਮੋੜ ਕੇ ਲਿਆਉਣਾ ਚਾਹੀਦਾ ਜੀ ਇਹ ਕਹਿੰਦੇ ਸੀ ਗਜਨੀ ਤੋਂ ਛੜਾ ਅਸੀਂ ਕਹਿੰਦੇ ਆ ਛੜਾਈਆਂ ਨੇ ਇਤਿਹਾਸ ਬੋਲਦਾ ਪਰ ਮੈਂ ਉਹਨਾਂ ਖੱਤਾਂ ਨੂੰ ਪੁੱਛਣਾ ਚਾਹੁੰਦਾ ਹੈ ਉਹਨੂੰ ਕਿਹਨੇ ਤੱਕੇ ਨਾਲ ਰੱਖਿਆ ਉਹਨੂੰ ਕੌਣ ਚੱਕ ਕੇ ਲੈ ਕੇ ਗਿਆ ਉਹ ਤਾਂ ਆਪਣੀ ਮਰਜ਼ੀ ਨਾਲ ਗਈ ਆ ਉਹਦੇ ਪਰਿਵਾਰ ਨਹੀਂ ਕਹਿੰਦਾ ਵੀ ਉਹ ਤੱਕੇ ਨਾਲ ਗਈ ਆ ਕੋਈ ਪਿੰਡ ਵਾਲਾ ਨਹੀਂ ਕਹਿ ਰਿਹਾ ਉਹ ਆਪਦੇ ਉਹਦੇ ਬਿਆਨ ਨੇ ਉਹ ਬਦੀ ਮਰਜ਼ੀ ਨਾਲ ਖੇ ਖਾਂਦੀ ਆ ਛੋਹ ਦਫਾ ਖਾਵੇ ਸਾਨੂੰ ਕੀ ਉਹਦੇ ਮਤਲਬ ਸਾਨੂੰ ਕਿਉਂ ਬਦਨਾਮ ਕੀਤਾ ਜਾ ਰਿਹਾ ਹੈ ਸੇ ਕੌਮ ਨੂੰ ਜ세ਦਾਰ ਕਾਲਤਖ ਸਾਹਿਬ ਦਾ ਇਹਦੇ ਸਾਹਤ ਸੰੜਨਾਣਾ ਚਾਹੀਦਾ ਬੋਲਣਾ ਚਾਹੀਦਾ ਇਸ ਗੱਲ ਤੇ ਕਈ ਮੁੱਦਿਆਂ ਤੇ ਜ세ਦਾਰ ਸਾਹਿਬ ਬੋਲਦੇ ਨਹੀਂ ਮੈਂ ਉਹਨਾਂ ਨੂੰ ਅਪੀਲ ਕਰਦਾ ਹੱਥ ਜੋੜ ਕੇ ਵੀ ਇਹਨਾਂ ਮੁੱਦਿਆਂ ਤੇ ਜਿਹੜੇ ਸਾਡੇ ਨੂੰ ਬਦਨਾਮ ਕਰਨ ਵਾਸਤੇ ਉਹ ਸਾਲੇ ਜਾ ਰਹੇ ਨੇ ਇਹਨਾਂ ਤੇ ਸੀਤੀ ਸੀਤੀ ਬਿਆਨ ਦਿੱਤੇ ਜਿਹੜਾ ਬੋਲਿਆ ਜਾਵੇ ਕਿਉਂ ਸਾਨੂੰ ਸੇ ਕੌਮ ਨੂੰ ਬਦਨਾਮ ਕੀਤਾ ਜਾ ਰਿਹਾ ਉਹ ਸਾਡੀ ਕੋਈ ਖੁਸ਼ੀ ਨਹੀਂ ਲੱਗਦੀ ਉਹ ਆਪਦੀ ਮਰਜ਼ੀ ਨਾਲ ਗਈ ਆ ਜੇ ਕੋਈ ਤੱਕੇ ਨਾਲ ਉਥੇ ਰੱਖਦਾ ਤੱਕੇ ਨਾਲ ਚੱਕਦਾ ਫਿਰ ਅਸੀਂ ਸਭ ਕੁਝ ਕਰ ਸਕਦੇ ਸੀ ਜਿਵੇਂ ਤੁਸੀਂ ਕਹਿੰਦੇ ਹੋ ਵੀ ਆ ਅਸੀਂ ਕਰ ਦਿੰਦੇ ਪਰ ਉਹ ਆਪਣੀ ਮਰਜ਼ੀ ਨਾਲ ਗਿਆ ਪਰਿਵਾਰ ਦੀ ਨਹੀਂ ਬਣੀ ਉਹ ਕੌਮ ਨਹੀਂ ਕੀ ਬਣੂਗੀ ਉਹ ਪੰਥ ਦੀ ਕੀ ਬਣੂਗੀ ਸਾਡੀ ਕੁਝ ਨਹੀਂ ਲੱਗਦੀ ਜਿਹੜਾ ਕਰਾ ਉਹ ਮਰੇ ਉਹਨੂੰ ਲੱਕ ਲਾਣ ਦਾ ਉਸ ਨੂੰ ਜੰਮਣ ਦੇ ਉਹਨੂੰ ਤਾਂ ਲਾਣ ਤਾਂ ਹੀ ਪਹਿਣਗੀਆਂ ਇੱਥੇ ਵੀ ਪਹਿਣਗੀਆਂ ਉੱਥੇ ਵੀ ਪਹਿਣਗੀਆਂ ਤੇ ਜਿਨ੍ਹਾਂ ਨੇ ਬੋਲ ਤੋ ਚੁੱਕੀ ਜਾਰੀ ਬਾਬਾ ਜੀ ਇੱਕ ਸਿੱਖ ਇਤਿਹਾਸ ਤੇ ਜਾਵੇ ਉਹ ਗੱਜਰੀ ਦੇ ਬਾਜ਼ਾਰ ਦੇ ਇਤਿਹਾਸ ਤੇ ਉਹਨੂੰ ਜਾਣ ਕੇ ਕਿ ਉਸ ਇਸ ਗਲਤੀ ਨੂੰ ਰਿਪੀਟ ਕੀਤਾ ਜਾ ਰਿਹਾ ਹੈ ਮਤਲਬ ਕੀ ਇਹ ਜਾਣ ਬੁੱਝ ਕੇ ਸਿੱਖਾਂ ਨੂੰ ਬਦਨਾਮ ਕਰਨਾ ਚਾਹੁੰਦੇ ਨੇ ਇਹ ਲੋਕ ਰੀਪੀਟ ਸਾਨੂੰ ਬੁੱਝ ਕੇ ਹੁਣ ਪਹਿਲਾਂ ਮੈਂ ਤੁਸੇ ਉਹਨੂੰ ਕੋਈ ਧੱਕੇ ਨਾਲ ਰੱਖ ਕੇ ਗਿਆ ਜੇ ਕਿਸੇ ਧੀ ਪੈਣ ਨੂੰ ਕੋਈ ਧੱਕੇ ਨਾਲ ਫਿਰ ਉਹਨੂੰ ਵੀ ਹਾਂ ਸਾਡੀਆਂ ਅਣਖ ਨੂੰ ਵਗਾ ਰਹੇ ਇਹਨਾਂ ਨੇ ਕਿਸੇ ਮੁਸਲਮਾਨ ਦੀ ਹੋਏ ਚਹੀ ਕਿਸੇ ਹਿੰਦੂਆਂ ਦੀ ਚੱਕਦੇ ਰਹੇ ਨੇ ਹਿੰਦੂਆਂ ਦੀਆਂ ਪੈਣਾ ਚੱਕਦੇ ਰਹੇ ਨੇ ਸੰਤ ਜਰਨੈਲ ਸਿੰਘ ਪਿੰਡਰਾ ਵਾਲੇ ਵੇਲੇ ਉਹ ਹਿੰਦੂ ਉਹਨਾਂ ਦੇ ਹਿੰਦੂਆਂ ਦੀ ਕੁੜੀ ਨੂੰ ਲੈ ਗਏ ਸੀ ਕਿ ਚੱਕ ਕੇ ਉਹਨਾਂ ਕੋਲੇ ਪੁਕਾਰ ਕੀਤੀ ਵੀ 22 ਦਿਨ ਹੋ ਗਏ ਜੀ ਰੱਖਿਆ ਨਹੀਂ ਸਾਡੀ ਕੁੜੀ ਨੂੰ ਛੱਡਦਾ ਉਹਨਾਂ ਨੇ ਉਸੇ ਬੁਲਾ ਕੇ 22 ਉਹਦੇ ਟੁਕੜੇ ਕਰਕੇ ਬੋਰੀ ਚ ਪਾ ਕੇ ਤੇ ਵੀ ਕੁੜੀ ਨੂੰ ਲੈ ਸਾਡੀ ਧੀ ਆ ਇਹ ਲਿਆਂਦੀ ਸੀ ਦੋਨੀਆਂ ਸੜਾਈਆਂ ਨੇ ਅਸੀਂ ਤੇ ਇਹ ਤਾਂ ਆਪ ਕਹੀ ਆ ਸਾਡੀ ਕੋਈ ਨਹੀਂ ਲੱਗਦੀ ਕੌਮ ਨੂੰ ਬਦਨਾਮ ਨਾ ਕਰੋ ਬਾਰ-ਬਾਰ ਵੀਡੀਓ ਪਾ ਕੇ ਸਿੱਖ ਕੌਮ ਨੂੰ ਜਲੀਲ ਕੀਤਾ ਜਾ ਰਿਹਾ ਇਹਦੇ ਉੱਤੇ ਸਿੱਖ ਪੰਥ ਦੇ ਜਥੇਦਾਰ ਸਖਤ ਸਟੈਂਡ ਲੈਣ ਤੇ ਬੋਲਣਾ ਇਹਨਾਂ ਨੂੰ ਮੂੰਹ ਬੰਦ ਕਰਨੇ ਚਾਹੀਦੇ ਨੇ ਬੋਲਦੇ ਨੇ ਜੇ ਤੁਹਾਨੂੰ ਜੇ ਤੁਹਾਨੂੰ ਉਹ ਉਹਦਾ ਬਾੜਾ ਹੇਜ ਆਉਂਦਾ ਆਪਦੇ ਘਰੇ ਲਿਆ ਕੇ ਰੱਖੋ ਉਹਨੂੰ ਆਪਦੇ ਘਰੇ ਲਿਆ ਕੇ ਰੱਖੋ ਜੇ ਤੁਹਾਨੂੰ ਜਿਆਦਾ ਹੇਜ ਆਉਂਦਾ ਤਾਂ ਕੋਈ ਸੜਾ ਲਓ ਸਿੱਖ ਧਰਮ ਦੇ ਵਿੱਚ ਪੈਦਾ ਹੋ ਕੇ ਤੁਸੀਂ ਗੰਦੀਆਂ ਸਿੱਖਾਂ ਧਰਮਾਂ ਨੂੰ ਮਾੜਾ ਬਚਨ ਬੋਲਦੇ ਹੋ ਗੰਦੇ ਬਚਨ ਬੋਲਦੇ ਹੋ ਸ਼ਰਮ ਆਉਣੀ ਚਾਹੀਦੀ ਐ ਤੁਹਾਨੂੰ ਆਪਣੇ ਘਰੇ ਲਿਆਓ ਭਾਈ ਸਾਡਾ ਕੋਈ ਕਿਸੇ ਨਾਲ ਸਬੰਧ ਨਹੀਂ ਜਿੱਥੇ ਕੋਈ ੱੱੱਕਾ ਹੁੰਦਾ ਉਸੇ ਖਾਲਸਾ ਪੰਥ ਖੜਦਾ ਉੱਥੇ ਸਾਰਾ ਕੁਝ ਹੁੰਦਾ ਜਿਹੜਾ ਕੋਈ ਆਪਦੇ ਆਪ ਮਾੜੇ ਚੱਜ ਹੁਣ ਉਹਦੇ ਮਗਰ ਨੂੰ ਕੋਈ ਵੀ ਨਹੀਂ ਜਾਂਦਾ ਉਹਦੇ ਮਗਰ ਤਾਂ ਘਰ ਦੇ ਵੀ ਨਹੀਂ ਤੁਰਦੇ ਸਿੱਖ ਕੌਮ ਨੇ ਕੀ ਤੁਰਨਾ ਕੌਮ ਕੀ ਤੁਰੂਗੀ ਉਹਦੇ ਘਰਦਿਆਂ ਨੇ ਹਾਂ ਵੀ ਭਰੀ ਆਉਦੀ ਉਹ ਨਹੀਂ ਤੁਰ ਰਹੇ ਉਹ ਨਹੀਂ ਕਹਿ ਰਹੇ ਸਾਡੀ ਨੂੰ ਮੁੜ ਕੇ ਲਿਆਓ ਉਨੇ ਨਾ ਤਾਂ ਵੀ ਸਾਡੀ ਕੋਈ ਨਹੀਂ ਲੱਗਦੀ ਜਦੋਂ ਤੇ ਪਰਿਵਾਰ ਨੇ ਕਹਿਤਾ ਫਿਰ ਇੱਕ ਕੌਮ ਦੀ ਕੀ ਲੱਗਦੀ ਆ ਉਹ ਕੌਮ ਨੂੰ ਨਾ ਬਦਨਾਮ ਕਰੋ ਜਾਣ ਬੁਝ ਕੇ ਸਾਡੇ ਦੇ ਚਿੱਕੜ ਨਾਮ ਸਾਲੋ ਸਭ ਨੂੰ ਪਤਾ ਵੀ ਸਿੱਖ ਕੌਮ ਕੀ ਕਰ ਸਕਦੀ ਆ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਇਹ ਏਜੰਸੀਆਂ ਭਾਰਤ ਸਰਕਾਰ ਜਵਾਬ ਦੇ ਵੀ ਉਹਦੇ ਫੋਨ ਕਿਉਂ ਨਹੀਂ ਖੰਗਾੜੇ ਗਏ ਕਿਉਂ ਨਹੀਂ ਉਹਦਾ ਨੰਬਰ ਚੈੱਕ ਕਰੇ ਗਏ ਜਾਣ ਬੁਝ ਕੇ ਇੱਕ ਵੱਡੀ ਸਾਜ਼ਿਸ਼ ਰਚੀ ਗਈ ਆ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਜਥੇ ਬੰਦ ਕਰਨ ਵਾਸਤੇ ਆਹੀ ਕਾਰਜਾ ਹੋਰ ਕੁਛ ਨਹੀਂ ਪੋਰਡੇ ਕੋਲੇ ਸਾਹਮਣੇ ਸਾਰੇ ਖਲਾਸੇ ਆਉਣ ਦੇ ਨਾਲ ਵਿੱਚ ਹੋ ਜਾਣਗੇ ਇਹ ਜਿਵੇਂ ਜਿਵੇਂ ਸਮਾਂ ਬੀਤਦਾ ਜਾਊਗਾ ਸਾਰਾ ਕੁਝ ਕਲੀਅਰ ਹੁੰਦਾ ਜਾਊਗਾ ਅਸੀਂ ਕੌਮ ਨੂੰ ਕਹਿੰਦੇ ਜਿਸਾਂ ਨੂੰ ਵੀ ਇਹਦੇ ਉੱਤੇ ਸਟੈਂਡ ਲਵੋ ਪੰਤ ਕਚੜ ਦੀ ਕਲਾ ਦੇ ਵਿੱਚ ਆ ਤੇ ਜਿੱਥੇ ਮਜਰੂਮ ਗਰੀਬ ਨਾਲ ੱਟਕਾ ਹੁੰਦਾ ਉਸੇ ਸੇ ਖੜਦੇ ਆ ਖੜਾਂਗੇ ਹਮੇਸ਼ਾ ਖੜਾ ਰਹਿਣਾ ਕਿਸੇ ਵੀ ਧਰਮ ਦਾ ਹੋਵੇ ਸਾਨੂੰ ਬਦਨਾਮ ਨਾ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ